ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਚੁੱਕੇ ਖੇਤ, ਹਰਾ ਲੈਣ ਪਹੁੰਚੇ ਸੀ ਤੇ ਆਪਾਂ ਟਰੈਕਟਰ ਤੇ ਆ ਗਏ ਹਾਂ। ਸਵੇਰ ਦੀ ਖੇਤ ਦੇਖੋ, ਸੂਰਜ ਨਿਕਲਦਾ ਜੀ। ਦੇਖੋ ਬਈ, ਮੱਕੜੀਆਂ ਨੇ ਜਾਲਾ ਪਾ ਲਿਆ ਤੇ ਚੌਲਾਂ ਦੀ ਕਿੰਨੀ ਸੋਹਣੀ ਲੁੱਕ ਹੁਣ। ਦੇਖ ਸਕਦੇ ਤੁਸੀਂ। ਤੇ ਸੂਰਜ ਝਾਤੀਆਂ ਮਾਰਦਾ। ਤੇ ਖੇਤ ਆ ਗਏ ਸੀ ਆਪਾਂ। ਹੁਣ ਖੇਤ ਚੱਲਦੇ ਨੂੰ ਮੋਟਰ ਦਿਖਾਉਣਾ, ਸਾਹਮਣੇ ਮੋਟਰ ਆਪਣੀ। ਤੇ ਅੱਜ ਸ਼ਾਇਦ ਆਪਾਂ ਮੱਕੀ ਦਾ ਅਚਾਰ ਪਾਈਏ, ਉਹਦੀ ਵੀਡੀਓ ਬਣਾਵਾਂਗੇ ਆਪਾਂ। ਤੇ ਟੋਆ ਵੀ ਅੱਜ ਲੋਡ ਕਰਦੇ ਇਹਨੂੰ, ਖਰਾਬ ਜਿਹਾ ਹੋਇਆ ਪਿਆ। ਤੇ ਤੂੜੀ ਲਿਆ ਕੇ ਆਪਾਂ ਰੱਖਤੀ, ਸਾਫ਼ ਕਰ ਦਾਂਗੇ ਇਹਨੂੰ। ਠੀਕ ਹੈ। ਆਹ ਆਪਣੀ 1509 ਲਾਈ ਹੋਈ ਆ। ਆਹ ਉਹਨਾਂ ਨਵਾਂ ਬੀਜ ਸੀ 15 ਪੰਜਾਬ ਨੰਬਰ 1। ਆਹ ਕੁੱਦ ਤੋਂ ਸਪਰੇਅ ਵੱਜ ਗਈ ਇੱਥੇ ਉਹਦੇ। ਤੇ ਵੱਟਾਂ ਤੇ ਖੜੀ ਆਪਣੀ ਹਲਦੀ। ਬਹੁਤ ਲੰਬੀਆਂ ਪੈਂਡਿਆਂ ਤੋਂ ਆਪਾਂ ਆਏ ਆ, ਸਿੱਧਾ ਘਰੋਂ ਚੱਲ ਕੇ ਖੇਤ ਆਏ ਆ। ਖੇਤ ਆ ਕੇ ਆਪਾਂ ਹਰਾ ਵੱਢਣ ਆਏ ਆ। ਕੱਲ੍ਹ ਬਾਈ ਆਹ ਦਰਖਤ ਤੇ ਨਾ, ਤੇ ਇਹ ਆਪਣਾ ਕਿੰਨੂਆਂ ਦਾ ਬੂਟਾ ਮੌਸਮੀਆਂ ਦਾ, ਤੇ ਕਾਲਾ ਨਾਗ ਬਹੁਤ ਲੰਬਾ ਵੱਡਾ ਸੀ ਤੇ ਉਹ ਬੈਠਾ ਸੀ। ਜਦੋਂ ਅਸੀਂ ਛੇੜਿਆ ਤਾਂ ਉਹ ਥੱਲੇ ਉਤਰ ਕੇ ਚੌਲਾਂ ਵਿੱਚ ਹੀ ਉੱਧਰ ਸੀ, ਉਹ ਚੌਲਾਂ 'ਚ ਭੱਜ ਗਿਆ ਉਹ। ਤੇ ਕਿਉਂਕਿ ਕੱਲ੍ਹ ਗਰਮੀ ਬਹੁਤ ਸੀ, ਤਾਂ ਕਰਕੇ ਹੁਣ ਗਰਮੀ ਕਰਕੇ ਸੱਪ ਬਾਹਰ ਆਉਂਦੇ ਨੇ ਬਈ। ਤੇ ਬਾਕੀ ਆਪਦੇ ਖੇਤਾਂ ਦਾ ਧਿਆਨ ਰੱਖੋ, ਖੇਤਾਂ ਦੀ ਮਤਲਬ ਆਪਦਾ ਧਿਆਨ ਰੱਖੋ। ਖੇਤ ਦਾ ਧਰਤੀ ਤਾਂ ਖੇਤ ਸੱਪਾਂ ਦੀ ਹੋਈ ਆ ਬਾਈ, ਪਰ ਸੱਪ ਇੰਨੇ ਰਹੇ ਨਹੀਂ ਹੈਗੇ, ਸੱਪ ਬਹੁਤ ਥੋੜ੍ਹੇ ਨੇ ਹੁਣ। ਅੱਗੇ ਸੱਪ ਹੁੰਦੇ ਸੀ ਬਾਈ ਖੇਤ, ਚੂਹੇ ਨਹੀਂ ਹੁੰਦੇ ਸੀ, ਪਰ ਹੁਣ ਚੂਹੇ ਜ਼ਿਆਦਾ ਨੇ, ਸੱਪ ਘੱਟ ਨੇ। ਤੇ ਇਸ ਕਰਕੇ ਕਹਿੰਦੇ ਆ ਵੀ ਚਲੋ ਫਿਰ ਵੀ ਆਪਦਾ ਧਿਆਨ ਰੱਖੋ, ਕਿਉਂਕਿ ਆਹ ਮੌਸਮ ਬਰਸਾਤੀ ਮੌਸਮ ਸੀ, ਇਹਦੇ ਕਰਕੇ ਹੁਣ ਮੋਟਰ ਤੇ ਬਹੁਤ ਉਹ ਹੋ ਗਏ ਨੇ ਕੱਖ ਕੁੱਖ ਜੇ, ਤੇ ਜਿਨ੍ਹਾਂ ਕਰਕੇ ਹੁਣ ਇਹ ਸੱਪ ਸੁੱਪ ਇੱਧਰ ਨੂੰ ਆਉਣ ਲੱਗ ਗਏ। ਤੇ ਚੱਲ ਮੈਂ ਲਓ ਜੀ, ਘੁੱਦੇ ਨੇ ਹਰਾ ਲੱਦ ਲਿਆ, ਲੱਦੀ ਜਾ ਰਿਹਾ। ਤੇ ਫਿਰ ਚੱਲਾਂਗੇ ਆਪਾਂ ਘਰ ਨੂੰ ਤੇ ਫਿਰ ਦੇਖਦੇ ਹਾਂ ਮਸ਼ੀਨ ਕਦੋਂ ਆਉਂਦੀ ਹੈ ਅਚਾਰ ਪਾਉਣ ਵਾਲੀ। ਦੂਜੀ ਆਉਣੀ ਉਹ ਆਪਣੀ ਵੱਡੀ ਮਸ਼ੀਨ। ਵੈਸੇ ਵਾਹਣ ਤਾਂ ਸੁੱਕਾ ਹੀ ਆ ਤੇ ਆਪਾਂ ਉਹ ਮਸ਼ੀਨ ਪੁੱਛ ਰੱਖੀ ਸੀ, ਚਲੋ ਉਹਦੇ ਨਾਲ ਪਾ ਦਾਂਗੇ। ਠੀਕ ਹੈ ਜੀ, ਤੇ ਮਿਲਦੇ ਹਾਂ ਫੇਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਵੱਧ ਤੋਂ ਵੱਧ ਤੁਹਾਡੇ ਭਾਈ ਦਾ ਸਾਥ ਦਿਓ ਪਲੀਜ਼। ਉਹ ਤੋਤੇ ਬੈਠੇ ਨੇ ਮੱਕੀ ਦੀ ਝਾਗ ਤੇ, ਤੇ ਅੱਗੇ ਤਾਂ ਵੱਧ ਹੁੰਦੀ ਸੀ, ਹੁਣ ਘੱਟ ਨੇ ਜੀ, ਕਿਉਂਕਿ ਪਤਾ ਇਹਨਾਂ ਨੂੰ ਮੱਕੀ ਹੁਣ ਥੋੜ੍ਹੀ ਰਹਿ ਗਈ। ਬਸ ਇਹ ਵੀ ਅੱਜ ਖਤਮ ਹੋ ਜੂਗੀ। ਤੇ ਆਪਾਂ ਟਰੈਕਟਰ ਕਰ ਲਿਆ ਲੋਡ, ਹੁਣ ਚੱਲਦੇ ਘਰ ਨੂੰ। ਜੁੜੇ ਰਹੋ ਵਲੌਗ ਦੇ ਨਾਲ ਆਪਣੇ ਨਾਲ। ਅੱਜ ਮੈਂ ਤੁਹਾਨੂੰ ਸਾਈਡ ਦਿਖਾਈਏ ਅਚਾਰ ਪੈਂਦਾ ਵੀ, ਫਿਰ ਆਪਾਂ ਵੀ ਐਂਡ 'ਚ ਤੇ ਕਹਾਂਗੇ ਕਰਨਾ ਹੈ, ਆਪਾਂ ਜਿੱਤ ਗਏ ਓਏ। ਤੇ ਉੱਧਰ ਆਉਂਦਾ ਕੁੱਦਾ। ਆਪਾਂ ਟੋਆ ਉਹ ਪੱਟ ਕੇ ਆ ਗਏ ਹਾਂ ਤੇ ਨਾਲ ਗਾਜ ਪਾਇਆ ਤੇ ਆਪਾਂ ਤਿਆਰ ਕਰਿਆ ਟੋਏ ਨੂੰ ਅਚਾਰ ਪਾਉਣ ਖਾਤਰ। ਤੇ ਆਪਣੀ ਮਸ਼ੀਨ ਆਊਗੀ 4 ਵਜੇ ਦੁਪਹਿਰੋਂ, ਤੇ ਜਦੋਂ ਆ ਗਈ ਆਪਾਂ ਕੰਮ ਚਲਾਵਾਂਗੇ, ਫਿਰ ਵੀਡੀਓ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਅਚਾਰ ਪਾਉਣੇ ਆ। ਤੇ ਲੱਗੇ ਪਏ ਆ, ਹੁਣ ਚੱਲਦੇ ਘਰ ਨੂੰ, ਘਰੇ ਜਾ ਕੇ ਰੋਟੀ ਖਾਂਦੇ ਆ। ਸਵੇਰ ਦਾ ਟਾਈਮ ਆਏ ਹੋਏ ਆ, ਮਿਲਦੇ ਆ ਫਿਰ। ਅਚਾਰ ਵਾਲੀ ਮਸ਼ੀਨ ਆ ਗਈ ਆਪਣੀ ਤੇ ਇਹ ਟਰੈਕਟਰ ਲੱਦਣ ਤੇ ਇੱਧਰ ਕੁੱਦਾ ਤਿਆਰ ਆ, ਤੂੜੀ ਪਾਤੀ ਆਪਾਂ ਟੋਏ 'ਚ, ਟੋਆ ਆਪਣਾ ਤਿਆਰ ਆ ਤੇ ਕੰਮ ਚੱਲਦਾ ਕਰਤਾ ਵਾਹਿਗੁਰੂ ਮਿਹਰ ਨਾਲ। ਇਹ ਨਾਲ ਲੱਦ ਲਾਂਗੇ ਇਹਦਾ ਤੇ ਉਹ ਪਰਲੇ ਦਾ ਪਾਉਣਾ। ਸ਼ਾਮ ਦਾ ਵੇਲਾ ਜੀ ਤੇ ਇੱਧਰੋਂ ਐਂ ਚਾਰੇ ਪਾਸੇ ਹਨੇਰਾ ਹੋਣ ਦੀ ਸੰਭਾਵਨਾ। ਸੂਰਜ ਵੀ ਛੁਪ ਗਿਆ, ਲਾਲੀ ਲੰਘ ਗਈ।
ਲੋ ਜੀ, ਰਾਤ ਨੂੰ ਚੱਲਦਾ ਅਚਾਰ ਦਾ ਕੰਮ। ਮਣੀ ਬੈਠਾ ਉੱਤੇ ਤੇ ਘੁੱਦਾ ਖੜਾ ਡਾਂਗ ਚੱਕੀ, ਜੰਗਲੀ ਜੀ ਆ। ਆ ਬਾਈ ਖੜੇ ਨੇ। ਇੱਕ ਆਈ ਹੈ ਵੀ ਆਈਫੋਨ ਚ ਕੁਆਲਿਟੀ ਰਾਤ ਨੂੰ ਬਹੁਤ ਚੱਲਦੀ ਮਸ਼ੀਨ। ਲਓ ਜੀ, ਅਚਾਰ ਦਾ ਕੰਮ ਤਕਰੀਬਨ ਕੰਪਲੀਟ ਹੀ ਹੋ ਗਿਆ ਜੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰਿਓ। ਇੱਧਰ ਲੜਾਈ ਦਾ ਕੰਮ ਚੱਲਦਾ।